ਪੁਲਿਸ ਵਾਲਿਆਂ ਦੀ ਗਿਰਫਤ ਦੇ ਵਿੱਚ ਆਇਆ ਇਹ ਸ਼ਖਸ ਕੋਈ ਹੋਰ ਨਹੀਂ, ਇਹ ਖੁਦ ਵੀ ਇੱਕ ਪੁਲਿਸ ਮੁਲਾਜ਼ਮ ਹੈ। ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਐਸਾ ਕੀ ਇਸ ਸ਼ਖਸ ਨੇ ਕਰਤਾ ਕਿ ਪੁਲਿਸ ਵਾਲਾ ਹੋ ਕੇ ਖੁਦ ਹੁਣ ਪੁਲਿਸ ਦੀ ਗਿਰਫਤ ਦੇ ਵਿੱਚ ਆਇਆ ਹੈ। ਤਾਂ ਇਹ ਸ਼ਖਸ ਰਾਤੋਂ ਰਾਤ ਕਰੋੜਪਤੀ ਬਣਨਾ ਚਾਹੁੰਦਾ ਸੀ ਤੇ ਇਸ ਵੱਲੋਂ ਇਸ ਚਾਹਤ ਦੇ ਵਿੱਚ ਕਰ ਦਿੱਤੀ ਗਈ ਕਰੋੜਾਂ ਦੇ ਸੋਨੇ ਦੀ ਲੁੱਟ। 1.75 ਕਰੋੜ ਦੇ ਕਰੀਬ ਸੋਨੇ ਦੇ ਲੁੱਟ ਕਰਕੇ ਇਹ ਸ਼ਖਸ ਫਰਾਰ ਹੋ ਜਾਂਦਾ ਵਾ ਲੁਟੇਰਿਆਂ ਦੇ ਨਾਲ, ਤੇ ਜਿਸ ਨੂੰ ਲੈ ਕੇ ਪੁਲਿਸ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚ ਹਾਈ ਅਲਰਟ ਘੋਸ਼ਿਤ ਕੀਤਾ ਜਾਂਦਾ ਹੈ। ਜਗ੍ਹਾ ਜਗ੍ਹਾ ਨਾਕਾਬੰਦੀ ਕਰਕੇ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਹੱਥ ਭਨਕ ਲੱਗਦੀ ਹੈ ਕਿ ਲੁੱਟ ਕਰਨ ਵਾਲਿਆਂ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਹੈ ਜਾਂ ਪੁਲਿਸ ਦੀ ਵਰਦੀ ਦੇ ਵਿੱਚ ਕਿਸੇ ਸ਼ਖਸ ਵੱਲੋਂ ਲੁੱਟ ਕੀਤੀ ਗਈ ਹੈ। ਤਾਂ ਇਸੇ ਸੂਹ ਦੇ ਉੱਤੇ ਕਾਰਵਾਈ ਕਰਦੇ ਹੋਏ ਜਦੋਂ ਬਠਿੰਡਾ ਦੇ ਨੇੜੇ ਇੱਕ ਗੱਡੀ ਰੋਕੀ ਜਾਂਦੀ ਹੈ ਤਾਂ ਇਸ ਗੱਡੀ ਦੇ ਵਿੱਚੋਂ 3.75 ਕਿਲੋ ਦੇ ਕਰੀਬ 1.75 ਕਰੋੜ ਦਾ ਸੋਨਾ ਜਿਸ ਦੀ ਲੁੱਟ ਹੋਈ ਸੀ ਤਾਂ ਉਹ ਬਰਾਮਦ ਹੁੰਦਾ ਹੈ। ਤਾਂ ਇੱਕ ਸ਼ਖਸ ਵੀ ਪੁਲਿਸ ਦੇ ਹੱਥੇ ਚੜ੍ਹਦਾ ਵਾ ਜੋ ਕਿ ਪੰਜਾਬ ਪੁਲਿਸ ਦਾ ਮੁਲਾਜ਼ਮ ਕਾਂਸਟੇਬਲ ਨਿਕਲਦਾ ਹੈ ਤੇ ਬਾਕੀ ਦੇ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਪਰ ਸੋਨਾ ਰਿਕਵਰ ਕਰ ਲੈਂਦੀ ਹੈ ਪੁਲਿਸ। ਤਾਂ ਤੁਸੀਂ ਵੀ ਸੋਚ ਕੇ ਹੈਰਾਨ ਹੋਵੋਗੇ ਕਿ ਇਸ ਸ਼ਖਸ ਨੂੰ ਫੜਨ ਵਾਸਤੇ ਪੰਜਾਬ ਪੁਲਿਸ ਵੱਲੋਂ ਪੰਜਾਬ ਭਰ ਦੇ ਵਿੱਚ ਹਾਈ ਅਲਰਟ ਰੱਖਿਆ ਗਿਆ। ਤਾਂ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਏ ਇਸ ਸ਼ਖਸ ਨੂੰ ਤੁਸੀਂ ਦੇਖ ਰਹੇ ਹੋ ਕਿ ਰਾਤੋਂ ਰਾਤ ਅਮੀਰ ਬਣਨ ਦੀ ਚਾਹਤ ਦੇ ਵਿੱਚ ਇਸ ਪੁਲਿਸ ਮੁਲਾਜ਼ਮ ਵੱਲੋਂ ਕਿਸ ਤਰ੍ਹਾਂ ਲੁਟੇਰਿਆਂ ਦੇ ਨਾਲ ਮਿਲ ਕੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਦਿੱਲੀ ਤੋਂ ਗੰਗਾਨਗਰ ਜਾ ਰਹੀ ਇੱਕ ਟ੍ਰੇਨ ਦੇ ਵਿੱਚ ਸੋਨੇ ਦੀ ਕੋਰੀਅਰ ਬੁਆਏ ਦੇ ਕੋਲੋਂ ਇਹਨਾਂ ਵੱਲੋਂ ਸੋਨਾ ਲੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਹੁਣ ਇੱਕ ਲੁਟੇਰਾ ਫੜਿਆ ਗਿਆ ਤੇ ਬਾਕੀ ਲੁਟੇਰਿਆਂ ਦੀ ਪੁਲਿਸ ਵੱਲੋਂ ਭਾਲ ਕੀਤੀ ਜਾ ਰਹੀ ਹੈ। ਕੀ ਹੈ ਪੁਲਿਸ ਦਾ ਕਹਿਣਾ, ਕਿਸ ਤਰ੍ਹਾਂ ਹੋਈ ਇਸ ਦੀ ਗ੍ਰਿਫਤਾਰੀ, ਸੁਣੋ ਤੁਸੀਂ।
ਸਰ, ਕੀ ਮਾਮਲਾ ਸੀ ਪੂਰਾ ਜੀ ਇੱਕ ਪੁਲਿਸ ਕਰਮਚਾਰੀ ਦੀ ਗ੍ਰਿਫਤਾਰੀ ਹੋਈ ਹੈ ਤੇ ਰੋਲ ਕੀ ਸੀ ਇਹਦਾ?
ਮੈਂ Inspector Yadvinder, SHO civil lines Bathinda. ਕੱਲ ਅਰਲੀ ਮਾਰਨਿੰਗ ਸੰਗਰੂਰ ਤੋਂ ਕਰੀਬ 4 ਕਿਲੋ ਸੋਨੇ ਦੀ ਖੋਹ ਹੋਈ ਸੀ। ਉਹ ਖੋਹ ਦੇ ਸਬੰਧ ਵਿੱਚ ਸਾਰਾ ਪੰਜਾਬ ਰੈੱਡ ਅਲਰਟ ਤੇ ਸੀ। ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅਸੀਂ ਵੀ ਵੱਖ-ਵੱਖ ਥਾਵਾਂ ਤੇ ਨਾਕੇ ਲਾਏ ਹੋਏ ਸੀਗੇ, ਜਿਸ ਦੇ ਤਹਿਤ ਖੋਹ ਕਰਨ ਵਾਲਿਆਂ ਦੀ ਗੱਡੀ ਬਠਿੰਡਾ ਏਰੀਆ ਦੇ ਵਿੱਚ ਰਾਉਂਡ ਅਪ ਕਰਕੇ ਉਹਦੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੋਂ ਬੰਦੇ ਭੱਜ ਗਏ, ਜਿਸ ਦੇ ਵਿੱਚੋਂ ਸਾਨੂੰ ਸੋਨਾ ਕੁੱਲ 3.75 ਕਿਲੋ ਸੋਨਾ ਰਿਕਵਰ ਹੋ ਗਿਆ ਸੀ। ਜਿਸ ਦੀ ਅੱਗੇ ਤਫਤੀਸ਼ ਚੱਲਦਿਆਂ ਅਸੀਂ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ, ਜਿਸ ਦਾ ਨਾਮ ਅਸ਼ੀਸ਼ ਕੁਮਾਰ ਬਿਕਰਮਜੀਤ ਪੁੱਤਰ ਬਿਕਰਮਜੀਤ ਸਿੰਘ ਵਾਸੀ ਰਾਮਸਰਾ, ਇਹ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਕਾਂਸਟੇਬਲ ਹੈਗਾ ਬਾਈ ਪੋਸਟ, ਪੰਜਾਬ ਪੁਲਿਸ ਦਾ ਸਾਡਾ ਮੁਲਾਜ਼ਮ ਹੈਗਾ, ਜਿਸ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਇਸ ਵਿੱਚੋਂ ਵਰਤੀ ਗਈ ਜਿਹੜੀ ਈਟੀਓਸ ਲੀਵਾ ਗੱਡੀ ਸੀ ਉਹ ਵੀ ਅਸੀਂ ਬਰਾਮਦ ਕਰ ਲਈ ਗਈ ਹੈਗੀ ਜੀ।
ਅੱਗੇ ਸਰ ਕਿੰਨੇ ਕੁ ਬੰਦੇ ਰਹਿੰਦੇ ਨੇ ਪੁਲਿਸ ਦੀ ਪਕੜ ਤੋਂ ਬਾਹਰ ਜੀ?
ਅੱਗੇ ਚਾਰ ਬੰਦੇ ਇਸ ਮੁਕੱਦਮੇ ਦੇ ਵਿੱਚ ਸਾਨੂੰ ਹੋਰ ਵਾਂਟਡ ਹੈਗੇ, ਜਿਹੜੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਲਦੀ ਉਹਨਾਂ ਨੂੰ ਅਰੈਸਟ ਕਰਕੇ ਇਹ ਮੁਕੱਦਮਾ ਦੀ ਤਫਤੀਸ਼ ਪੂਰੀ ਕਰਕੇ ਚਲਾਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਕੋਈ ਹੋਰ ਵੀ ਪੁਲਿਸ ਕਰਮਚਾਰੀ ਸਰ ਇਸ ਮਾਮਲੇ 'ਚ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੈ?
ਇਹ ਚੀਜ਼ ਅਸੀਂ ਪੁੱਛ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈ। ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਉਣਗੀਆਂ, ਆਪ ਜੀ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ।
ਵਰਦੀ ਵਰਦੀ ਮਿਲ ਗਈ ਸਰ ਇਹ ਤੋਂ ਸਾਰਾ ਕੁਝ?
ਬਿਲਕੁਲ, ਅਸੀਂ ਉਹ ਜਿਹੜੀਆਂ ਰਿਕੁਆਇਰਡ ਰਿਕਵਰੀਜ਼ ਹੈਗੀਆਂ, ਵਰਦੀ ਜਾਂ ਕੋਈ ਹੋਰ ਵੀ ਚੀਜ਼ਾਂ, ਉਹ ਅਸੀਂ ਕਰ ਰਹੇ ਹਾਂ ਜੀ ਇਹਨਾਂ ਤੋਂ।
ਸਰ, ਵਰਦੀ ਪਾ ਰੱਖੀ ਸੀ ਜਿਸ ਸਮੇਂ ਨੇ?
ਉਸ ਟਾਈਮ ਇਸਨੇ ਵਰਦੀ ਪਾ ਰੱਖੀ ਸੀ।
ਰਿਕਵਰੀ ਤਾਂ ਸਰ ਸਾਰੀ ਹੋ ਗਈ ਸੀ ਗੋਲਡ ਦੀ ਕੱਲ੍ਹ ਹੀ?
ਗੋਲਡ ਦੀ ਆਲਮੋਸਟ ਸਾਰੀ ਰਿਕਵਰੀ ਹੋ ਚੁੱਕੀ ਹੈ। 3 ਕਿਲੋ 765 ਗ੍ਰਾਮ ਗੋਲਡ ਸੀਗਾ ਜੀ।
ਠੀਕ।